ਮੁਹਾਲੀ ਕੋਰਟ ਨੇ Bikram Singh Majithia ਨੂੰ 14 ਦਿਨ ਦੀ ਨਿਆਂਇਕ ਹਿਰਾਸਤ 'ਚ ਭੇਜਿਆ। ਪਹਿਲਗਾਮ ਅੱਤਵਾਦੀ ਹਮਲਾ ਸਿਰਫ ਭਾਰਤ ਤੇ ਹੀ ਨਹੀਂ, ਪੂਰੀ ਮਨੁੱਖਤਾ ਤੇ ਹਮਲਾ ਹੈ, ਬ੍ਰਿਕਸ ਸੰਮੇਲਨ 'ਚ ਬੋਲੇ ਪੀਐਮ ਮੋਦੀ। ਮੋਗਾ 'ਚ ਅਦਾਕਾਰ ਤਾਨੀਆ ਦੇ ਪਿਤਾ ਤੇ ਹਮਲਾ ਕਰਨ ਵਾਲੇ ਬਦਮਾਸ਼ਾਂ ਦਾ ਐਨਕਾਊਂਟਰ। ਮੌਤ ਦੇ ਡਰ ਤੋਂ ਜਹਾਜ਼ 'ਚ ਹੀ ਲਿਖ ਦਿੱਤੀ ਆਪਣੀ ਵਸੀਅਤ, ਅਚਾਨਕ 36 ਫੁੱਟ ਤੋਂ ਡਿੱਗਣ ਲੱਗਾ ਬੋਇੰਗ 737। ਪੰਜਾਬ ਪੁਲਿਸ ਵਿਭਾਗ 'ਚ ਮਚਿਆ ਹੰਗਾਮਾ, ਮੁਲਾਜ਼ਮਾਂ ਨੇ ਖੋਲ੍ਹੀ ਅਧਿਕਾਰੀਆਂ ਦੀ ਪੋਲ। ਹੁਣ ਖਬਰਾਂ ਵਿਸਥਾਰ ਨਾਲ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ 11 ਦਿਨ ਤੋਂ ਵਿਜੀਲੈਂਸ ਕੋਲ ਰਿਮਾਂਡ ਤੇ ਚੱਲ ਰਹੇ ਸਾਬਕਾ ਅਕਾਲੀ ਮੰਤਰੀ Bikram Singh Majithia ਨੂੰ ਮੁਹਾਲੀ ਦੀ ਅਦਾਲਤ ਨੇ 14 ਦਿਨ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਨਾਭਾ ਦੀ ਨਿਊ ਜੇਲ੍ਹ 'ਚ ਭੇਜ ਦਿੱਤਾ। ਅਗਲੀ ਪੇਸ਼ੀ 19 ਜੁਲਾਈ ਨੂੰ ਹੋਵੇਗੀ। ਇਸ ਦੌਰਾਨ ਪੁਲਿਸ ਵੱਲੋਂ ਸਮੁੱਚੇ ਅਦਾਲਤੀ ਕੰਪਲੈਕਸ ਨੇੜੇ ਨਾਕੇ ਲਾਏ ਜਾਏ ਸਨ। ਜ਼ਿਲ੍ਹਾ ਪੁਲਿਸ ਮੁਖੀ ਹਰਮਨਦੀਪ ਸਿੰਘ ਹਾਂਸ ਵੱਲੋਂ ਖੁਦ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ।
ਜਾਣਕਾਰੀ ਅਨੁਸਾਰ ਵਿਜੀਲੈਂਸ ਵੱਲੋਂ ਮਜੀਠੀਆ ਨੂੰ ਸਵੇਰੇ 10:45 ਵਜੇ ਦੇ ਕਰੀਬ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਮੋਹਾਲੀ ਅਦਾਲਤ 'ਚ ਡਿਊਟੀ ਮੈਜਿਸਟ੍ਰੇਟ ਕੋਲ ਪੇਸ਼ ਕੀਤਾ ਗਿਆ ਸੀ। ਸਰਕਾਰੀ ਪੱਖ ਦੇ ਵਕੀਲਾਂ ਨੇ ਵਿਜੀਲੈਂਸ ਰਿਮਾਂਡ 'ਚ ਵਾਧੇ ਦੀ ਅੱਜ ਕੋਈ ਮੰਗ ਨਹੀਂ ਕੀਤੀ ਸੀ, ਜਿਸ ਮਗਰੋਂ ਅਦਾਲਤ ਨੇ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜਣ ਦਾ ਹੁਕਮ ਸੁਣਾਇਆ। ਮਜੀਠੀਆ ਦੇ ਵਕੀਲ ਨੇ ਉਹਨਾਂ ਨੂੰ ਪਟਿਆਲਾ ਜੇਲ੍ਹ ਭੇਜਣ ਦੀ ਮੰਗ ਕੀਤੀ ਸੀ, ਪਰ ਸਰਕਾਰੀ ਧਿਰ ਦੇ ਵਕੀਲਾਂ ਵੱਲੋਂ ਸੁਰੱਖਿਆ ਬਾਰੇ ਦਿੱਤੀਆਂ ਗਈਆਂ ਦਲੀਲਾਂ ਮਗਰੋਂ ਅਦਾਲਤ ਨੇ ਮੰਗ ਨਕਾਰ ਦਿੱਤੀ। ਮਜੀਠੀਆ ਦਾ ਮੈਡੀਕਲ ਕਰਾਉਣ ਮਗਰੋਂ ਪੁਲਿਸ ਨੂੰ ਉਹਨਾਂ ਭਾਰੀ ਸੁਰੱਖਿਆ ਹੇਠ ਨਾਭਾ ਜੇਲ੍ਹ ਭੇਜ ਦਿੱਤਾ। ਮਜੀਠੀਆ ਦਾ ਮੈਡੀਕਲ ਕਰਵਾਉਣ ਮਗਰੋਂ ਪੁਲਿਸ ਨੂੰ ਉਹਨਾਂ ਨੂੰ ਭਾਰੀ ਸੁਰੱਖਿਆ ਹੇਠ ਨਾਭਾ ਜੇਲ੍ਹ ਲੈ ਗਈ।
ਬ੍ਰਿਕਸ ਸੰਮੇਲਨ ਵਿੱਚ ਬੋਲਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਨਾ ਸਿਰਫ ਭਾਰਤ ਲਈ ਸਗੋਂ ਪੂਰੀ ਮਨੁੱਖਤਾ ਲਈ ਇੱਕ ਹਮਲਾ ਦੱਸਿਆ ਹੈ। ਬ੍ਰਾਜ਼ੀਲ ਦੇ ਰਿਓ ਡੀ ਜਨੇਰੀਓ ਵਿੱਚ ਹੋਈ ਇਸ ਕਾਨਫਰੰਸ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਪਹਿਲਗਾਮ ਹਮਲੇ ਦਾ ਜ਼ਿਕਰ ਕਰਦੇ ਹੋਏ ਅੱਤਵਾਦ ਨੂੰ ਮਨੁੱਖਤਾ ਦੇ ਸਾਹਮਣੇ ਸਭ ਤੋਂ ਗੰਭੀਰ ਚੁਣੌਤੀ ਦੱਸਿਆ। ਉਹਨਾਂ ਕਿਹਾ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਇਆ ਕਾਇਰਾਨਾ ਅੱਤਵਾਦੀ ਹਮਲਾ ਨਾ ਸਿਰਫ ਭਾਰਤ ਦੇ ਵਿਰੁੱਧ ਸੀ, ਸਗੋਂ ਪੂਰੀ ਮਨੁੱਖਤਾ ਦੇ ਵਿਰੁੱਧ ਸੀ।
ਬ੍ਰਿਕਸ ਸੰਮੇਲਨ ਵਿੱਚ ਬੋਲਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਨਾ ਸਿਰਫ ਭਾਰਤ ਲਈ ਸਗੋਂ ਪੂਰੀ ਮਨੁੱਖਤਾ ਲਈ ਇੱਕ ਹਮਲਾ ਦੱਸਿਆ। ਬ੍ਰਾਜ਼ੀਲ ਦੇ ਰਿਓ ਡੀ ਜਨੇਰੀਓ ਵਿੱਚ ਹੋਈ ਇਸ ਕਾਨਫਰੰਸ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਪਹਿਲਗਾਮ ਹਮਲੇ ਦਾ ਜ਼ਿਕਰ ਕਰਦਿਆਂ ਹੋਏ ਅੱਤਵਾਦ ਨੂੰ ਮਨੁੱਖਤਾ ਦੇ ਸਾਹਮਣੇ ਸਭ ਤੋਂ ਗੰਭੀਰ ਚੁਣੌਤੀ ਦੱਸਿਆ ਹੈ। ਉਹਨਾਂ ਕਿਹਾ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਇਆ ਕਾਇਰਾਨਾ ਅੱਤਵਾਦੀ ਹਮਲਾ ਨਾ ਸਿਰਫ ਭਾਰਤ ਦੇ ਵਿਰੁੱਧ ਸੀ, ਸਗੋਂ ਪੂਰੀ ਮਨੁੱਖਤਾ ਦੇ ਵਿਰੁੱਧ ਸੀ।
ਪੰਜਾਬ ਪੁਲਿਸ ਨੂੰ ਮੋਗਾ ਵਿੱਚ ਵੱਡੀ ਸਫਲਤਾ ਮਿਲੀ। ਮੋਗਾ ਪੁਲਿਸ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਅਤੇ ਕਾਊਂਟਰ ਇੰਟੈਲੀਜੈਂਸ ਦੇ ਸਹਿਯੋਗ ਨਾਲ ਇੱਕ ਟਾਰਗੇਟ ਕਿਲਿੰਗ ਸਾਜ਼ਿਸ਼ ਨੂੰ ਨਾਕਾਮ ਕਰਦੇ ਹੋਏ ਅਦਾਕਾਰ ਤਾਨਿਆ ਦੇ ਪਿਤਾ ਡਾਕਟਰ ਅਨਿਲਜੀਤ ਕਮਜੋਲ ਅਤੇ ਹਮਲਾ ਕਰਨ ਵਾਲੇ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ।
ਡੀਜੀਪੀ ਪੰਜਾਬ ਗੌਰਵ ਯਾਦਵ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਾਜ਼ਿਸ਼ ਕੈਨੇਡਾ ਸਥਿਤ ਗੈਂਗਸਟਰ ਲਖਵੀਰ ਸਿੰਘ ਉਰਫ ਲੰਡਾ ਹਰੀਕੇ ਨੇ ਰਚੀ ਸੀ। ਉਹਨਾਂ ਦੱਸਿਆ ਕਿ ਪੁਲਿਸ ਨੇ ਇਸ ਸਾਜ਼ਿਸ਼ ਵਿੱਚ ਸ਼ਾਮਲ ਤਿੰਨ ਮੁੱਖ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਂਚ ਵਿੱਚ ਖੁਲਾਸਾ ਹੋਇਆ ਕਿ ਇਹ ਮੁਲਜ਼ਮ ਲੰਡਾ ਹਰੀਕੇ ਦੇ ਨਿਰਦੇਸ਼ਾਂ ਤੇ ਡਾਕਟਰ ਅਨਿਲਜੀਤ ਕੰਬੋਜ ਨੂੰ ਮਾਰਨ ਜਾ ਰਹੇ ਸਨ। ਕਾਰਵਾਈ ਦੌਰਾਨ ਪੁਲਿਸ ਅਤੇ ਮੁਲਾਜ਼ਮਾਂ ਵਿਚਕਾਰ ਗੋਲੀਬਾਰੀ ਵੀ ਹੋਈ, ਜਿਸ ਵਿੱਚ ਮੁਲਜ਼ਮਾਂ ਦੀ ਲੱਤਾਂ ਵਿੱਚ ਗੋਲੀ ਲੱਗੀ। ਉਹਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ।
ਹੁਣ ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਫਿਰ ਮੁੜ ਹਾਜ਼ਰ ਹੁੰਨੇ ਹਾਂ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ।
ਬ੍ਰੇਕ ਤੋਂ ਬਾਅਦ ਮੁੜ ਤੁਹਾਡਾ ਸਵਾਗਤ ਹੈ। ਨਾਗਪੁਰ ਵਿੱਚ ਆਯੋਜਿਤ ਕਿਤਾਬ ਬਿਯੋਂਡ ਬਾਰਡਰਸ ਦੇ ਲਾਂਚ ਸਮਾਗਮ ਦੌਰਾਨ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਐਤਵਾਰ 6 ਜੁਲਾਈ 2025 ਨੂੰ ਵਿਸ਼ਵ ਵਿਆਪੀ ਟਕਰਾਅ ਅਤੇ ਮਨੁੱਖੀ ਸੰਕਟ ਬਾਰੇ ਗੰਭੀਰ ਚਿੰਤਾ ਪ੍ਰਗਟ ਕੀਤੀ ਹੈ। ਉਹਨਾਂ ਕਿਹਾ ਕਿ ਇਸ ਸਮੇਂ ਦੁਨੀਆ ਵਿੱਚ ਟਕਰਾਅ ਦਾ ਮਾਹੌਲ ਹੈ। ਇਜ਼ਰਾਈਲ ਅਤੇ ਈਰਾਨ, ਰੂਸ ਯੂਕਰੇਨ ਵਿਚਕਾਰ ਜੋ ਕੁਝ ਹੋ ਰਿਹਾ ਹੈ, ਉਸ ਦੇ ਪਿਛੋਕੜ ਵਿੱਚ ਇੱਕ ਵਿਸ਼ਵ ਯੁੱਧ ਕਿਸੇ ਵੀ ਸਮੇਂ ਸ਼ੁਰੂ ਹੋ ਸਕਦਾ ਹੈ। ਗਡਕਰੀ ਨੇ ਕਿਹਾ ਕਿ ਅੱਜ ਦੀ ਜੰਗ ਸਿਰਫ ਸੈਨਿਕਾਂ ਤੱਕ ਸੀਮਤ ਨਹੀਂ ਹੈ, ਸਗੋਂ ਮਿਜ਼ਾਈਲਾਂ, ਡਰੋਨ ਅਤੇ ਅਤੀ ਆਧੁਨਿਕ ਟੈਕਨੋਲੋਜੀ ਰਾਹੀਂ ਨਾਗਰਿਕਾਂ ਨੂੰ ਸਿੱਧਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਗਡਕਰੀ ਨੇ ਆਪਣੇ ਭਾਸ਼ਣ ਵਿੱਚ ਮਹਾਂਸ਼ਕਤੀਆਂ ਦੀ ਤਾਨਾਸ਼ਾਹੀ ਅਤੇ ਤਾਨਾਸ਼ਾਹੀ ਪ੍ਰਤੀਕਿਰਿਆ ਤੇ ਸਿੱਧਾ ਹਮਲਾ ਕੀਤਾ। ਉਹਨਾਂ ਕਿਹਾ ਕਿ ਤਾਲਮੇਲ, ਸਦਭਾਵਨਾ ਅਤੇ ਪਿਆਰ ਦੀ ਭਾਵਨਾ ਵਿੱਚ ਗਿਰਾਵਟ ਆ ਰਹੀ ਹੈ। ਮਨੁੱਖਤਾ ਦੀ ਰੱਖਿਆ ਕਰਨਾ ਮੁਸ਼ਕਲ ਹੁੰਦਾ ਜਾ ਰਿਹਾ ਹੈ, ਕਿਉਂਕਿ ਆਮ ਨਾਗਰਿਕ ਵਿੱਚ ਯੁੱਧ ਦਾ ਨਿਸ਼ਾਨਾ ਬਣ ਰਹੇ ਹਨ। ਮਿਜ਼ਾਈਲ ਹਮਲੇ ਹੁਣ ਨਾਗਰਿਕ ਬਸਤੀਆਂ ਤੱਕ ਪਹੁੰਚ ਗਏ ਹਨ। ਜੰਗ ਸਿਰਫ ਫੌਜੀ ਨਹੀਂ ਹੈ, ਹੁਣ ਨੈਤਿਕ ਅਤੇ ਸਮਾਜਿਕ ਯੁੱਧ ਵੀ ਲੜੇ ਜਾ ਰਹੇ ਹਨ। ਗਡਕਰੀ ਦਾ ਇਹ ਬਿਆਨ ਅਜਿਹੇ ਸਮੇਂ ਆਇਆ ਜਦੋਂ ਮੱਧ ਪੂਰਬ ਵਿੱਚ ਇਜ਼ਰਾਈਲ ਅਤੇ ਈਰਾਨ ਅਤੇ ਯੂਰਪ ਵਿੱਚ ਰੂਸ ਅਤੇ ਯੂਕਰੇਨ ਵਿਚਕਾਰ ਤਣਾਅ ਵੱਧ ਰਿਹਾ ਸੀ।
ਜਾਪਾਨ ਏਅਰਲਾਈਨਜ਼ ਦਾ ਜਹਾਜ਼ ਚੀਨ ਦੇ ਸ਼ੰਘਾਈ ਪੁਡੋਂਗ ਹਵਾਈ ਅੱਡੇ ਤੋਂ ਟੋਕੀਓ ਦੇ ਨਾਰੀਤਾ ਹਵਾਈ ਅੱਡੇ ਲਈ ਉਡਾਨ ਭਰ ਰਿਹਾ ਸੀ। ਜਹਾਜ਼ 36,000 ਫੁੱਟ ਦੀ ਉਚਾਈ ਤੇ ਸੀ। ਜਾਪਾਨ ਵਿੱਚ ਇੱਕ ਵੱਡਾ ਜਹਾਜ਼ ਹਾਦਸਾ ਟਲ ਗਿਆ। ਚੀਨ ਦੇ ਸ਼ੰਘਾਈ ਤੋਂ ਟੋਕੀਓ ਜਾ ਰਹੇ ਜਾਪਾਨ ਏਅਰਲਾਈਨਜ਼ ਦਾ ਬੋਇੰਗ 737 ਜਹਾਜ਼ ਅਚਾਨਕ 26,000 ਫੁੱਟ ਹੇਠਾਂ ਆ ਗਿਆ। ਜਹਾਜ਼ ਨੂੰ ਅਚਾਨਕ ਉਚਾਈ ਘਟਦੀ ਦੇਖ ਕੇ ਯਾਤਰੀ ਘਬਰਾ ਗਏ। ਉਹਨਾਂ ਨੇ ਮਾਸਕ ਪਹਿਨ ਲਏ ਅਤੇ ਇਸ ਦੌਰਾਨ ਕੁਝ ਯਾਤਰੀਆਂ ਨੇ ਆਪਣੀਆਂ ਵਸੀਅਤਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। 30 ਜੂਨ ਨੂੰ ਜਾਪਾਨ ਏਅਰਲਾਈਨਜ਼ ਦਾ ਜਹਾਜ਼ ਚੀਨ ਦੇ ਸ਼ੰਘਾਈ ਪੁਡੋਂਗ ਹਵਾਈ ਅੱਡੇ ਤੋਂ ਟੋਕੀਓ ਦੇ ਨਾਰੀਤਾ ਹਵਾਈ ਅੱਡੇ ਲਈ ਉਡਾਨ ਭਰਿਆ ਸੀ।
ਇਸ ਜਹਾਜ਼ ਵਿੱਚ 191 ਯਾਤਰੀ ਸਵਾਰ ਸਨ, ਜਿਸ ਨੇ ਨਾਲ ਜਾਪਾਨ ਏਅਰਲਾਈਨਜ਼ ਅਤੇ ਸਪਰਿੰਗ ਜਾਪਾਨ ਏਅਰਲਾਈਨਜ਼ ਦੀ ਇੱਕ ਸਹਾਇਕ ਕੰਪਨੀ ਵਿਚਕਾਰ ਕਨੇਡਸ਼ੇਅਰ ਸਮਝੌਤਾ ਹੋਇਆ ਸੀ। ਜਹਾਜ਼ 36,000 ਫੁੱਟ ਦੀ ਉਚਾਈ ਤੇ ਸੀ। ਇਸ ਦੌਰਾਨ ਜਹਾਜ਼ ਵਿੱਚ ਅਚਾਨਕ ਤਕਨੀਕੀ ਨੁਕਸ ਪੈ ਗਿਆ ਅਤੇ 10 ਮਿੰਟਾਂ ਦੇ ਅੰਦਰ ਹੀ 26,000 ਫੁੱਟ ਹੇਠਾਂ 10,500 ਫੁੱਟ ਤੇ ਡਿੱਗ ਗਿਆ। ਜਹਾਜ਼ ਨੂੰ ਹੇਠਾਂ ਆਉਂਦਾ ਦੇਖ ਕੇ ਯਾਤਰੀ ਘਬਰਾ ਗਏ। ਹਾਦਸੇ ਦੇ ਡਰੋਂ ਯਾਤਰੀਆਂ ਨੇ ਮਾਸਕ ਪਹਿਨ ਲਏ।
ਪੰਜਾਬ ਦੇ ਜ਼ਿਲ੍ਹੇ ਲੁਧਿਆਣਾ ਦੇ ਖੰਨਾ ਕਸਬੇ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਨੇ ਪੁਲਿਸ ਵਿਭਾਗ ਵਿੱਚ ਹੰਗਾਮਾ ਮਚਾ ਦਿੱਤਾ। ਦਰਅਸਲ ਕੁਝ ਪੁਲਿਸ ਕਰਮਚਾਰੀ ਆਪਣੇ ਹੀ ਵਿਭਾਗ ਦੇ ਮਾੜੇ ਪ੍ਰਬੰਧਕਾਂ ਦੇ ਬਾਰੇ ਖੁਲਾਸੇ ਕਰਦੇ ਹੋਏ ਨਜ਼ਰ ਆ ਰਹੇ। ਪੰਜਾਬ ਪੁਲਿਸ ਵਿੱਚ ਮਾੜੇ ਪ੍ਰਬੰਧ ਇੰਨੇ ਫੈਲ ਗਏ ਹਨ ਕਿ ਹੁਣ ਪੁਲਿਸ ਕਰਮਚਾਰੀਆਂ ਨੇ ਖੁੱਲ੍ਹ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਪਤਾ ਲੱਗਾ ਹੈ ਕਿ ਇਸ ਵੀਡੀਓ ਬਣਾਉਣ ਵਾਲਾ ਕਰਮਚਾਰੀ ਗੁਰਪ੍ਰੀਤ ਸਿੰਘ ਅਤੇ ਗੁਰਪ੍ਰੀਤ ਦੇ ਨਾਲ ਤਿੰਨ ਹੋਰ ਕਰਮਚਾਰੀ ਵੀ ਵੀਡੀਓ ਵਿੱਚ ਨਜ਼ਰ ਆ ਰਹੇ ਹਨ।
ਇਹਨਾਂ ਕਰਮਚਾਰੀਆਂ ਦੀਆਂ ਲੁਧਿਆਣਾ ਤੋਂ ਖੰਨਾ ਵਿੱਚ ਗਸ਼ਤ ਅਤੇ ਨਾਕਾਬੰਦੀ ਤੇ ਡਿਊਟੀ ਲੱਗੀ ਸੀ, ਪਰ ਉਹਨਾਂ ਦੇ ਬੈਠਣ ਲਈ ਨਾ ਤਾਂ ਕੁਰਸੀਆਂ ਦਾ ਪ੍ਰਬੰਧ ਕੀਤਾ ਅਤੇ ਨਾ ਹੀ ਖਾਣ ਪੀਣ ਲਈ ਪਾਣੀ ਸੀ। ਮਾਨਸੂਨ ਸ਼ੁਰੂ ਹੋ ਗਿਆ, ਜੇਕਰ ਮੀਂਹ ਪੈਂਦਾ ਹੈ ਤਾਂ ਡਿਊਟੀ ਤੇ ਤਾਇਨਾਤ ਪੁਲਿਸ ਕਰਮਚਾਰੀ ਛੱਤ ਹੇਠ ਵੀ ਨਹੀਂ ਖੜੇ ਹੋ ਸਕਦੇ, ਕਿਉਂਕਿ ਹਾਈਵੇ ਤੇ ਬਣਿਆ ਕੈਬਿਨ ਨੂੰ ਤਾਲਾ ਲੱਗਿਆ ਹੋਇਆ ਹੈ। ਖੰਨਾ ਪੁਲਿਸ ਵਿਭਾਗ ਦੇ ਮਾੜੇ ਪ੍ਰਬੰਧਾਂ ਸੰਬੰਧੀ ਪੁਲਿਸ ਕਰਮਚਾਰੀਆਂ ਨੇ ਖੁਦ ਆਪਣੀ ਵੀਡੀਓ ਬਣਾਈ ਅਤੇ ਇਸ ਨੂੰ ਵਾਇਰਲ ਕੀਤਾ ਤਾਂ ਜੋ ਉਹ ਡੀਜੀਪੀ ਤੱਕ ਪਹੁੰਚ ਸਕੇ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਵਿਭਾਗ ਵਿੱਚ ਹੜਕੰਪ ਮਚ ਗਿਆ ਹੈ।
ਅਰੇਂਜਮੈਂਟ ਹੈ ਨਹੀਂ ਇੱਥੇ ਪਾਣੀ ਦਾ ਵੀ।
ਆਹ ਦੇਖੋ ਜੀ, ਸਾਡੇ ਮਹਿਕਮੇ ਦਾ ਹਾਲ ਦੇਖ ਲਓ। ਮੁਲਾਜ਼ਮ ਸਾਡੇ ਹੀ ਖੜ੍ਹੇ ਆ ਸਾਰੇ, ਅਫਸਰ ਵੀ ਸਾਡੇ ਚਲੋ ਵਧੀਆ ਨੇ ਜਿਹੜੇ ਸਾਨੂੰ ਬੰਨ੍ਹ ਦਿੰਦੇ ਆ, ਪਰ ਗਾਂਹ ਕੋਈ ਪੁੱਛਦਾ ਨਹੀਂ ਹੈਗਾ। ਅਸੀਂ ਡਿਊਟੀ ਆ ਗਏ ਆ। ਆਹ ਵੇਖੋ ਜੀ, ਸਾਨੂੰ ਇੱਕ ਕੈਬਨ ਤੱਕ ਵੀ ਇਹਨਾਂ ਨੇ ਨਹੀਂ ਖੋਲ੍ਹ ਦਿੱਤਾ ਵੀ ਤੁਸੀਂ ਤੁਹਾਨੂੰ ਬਾਰਿਸ਼ ਆਏਗੀ ਵੀ ਅੰਦਰ ਵੜ ਜਾਓ। ਖੰਨੇ ਵਾਲਿਆਂ ਨਾਲ ਡਿਊਟੀ ਤੇ ਮੰਗਾ ਲਈ ਹੈ, ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉੱਥੇ, ਹੈਂ ਵੀ ਤੁਹਾਡੀ ਐਬਸੈਂਟ ਲਾ ਦਾਂਗੇ, ਨਾ ਪਹੁੰਚੇ ਐਂ ਕਰਾਂਗੇ। ਮੁਨਸ਼ੀ ਸਾਡੇ ਨਾਲ ਗਲ ਪੈਂਦੇ ਆ, ਐਂ ਬੋਲਦੇ ਆ। ਯਾਰ ਸਾਡੀ ਕਾਹਦੀ ਜ਼ਿੰਦਗੀ ਆ? ਇੰਨਾ ਧੱਕਾ। ਆਹ ਦੇਖੋ ਰੋਡ ਤੇ ਖੜ੍ਹੇ ਆ, ਇਹ ਮੁੰਡੇ ਨਾਕੇ ਦੇ ਨੇ, ਸਾਡੀ ਪੈਟਰੋਲਿੰਗ ਲੱਗੀ ਹੈ, ਸਾਨੂੰ ਕੋਈ ਗੱਡੀ ਨਹੀਂ ਦਿੱਤੀ, ਕੋਈ ਸਾਨੂੰ ਇੰਚਾਰਜ ਨਹੀਂ ਦਿੱਤਾ। ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਹਾਂ, ਚੌਂਕ ਚੌਂਕ ਲੈ ਕੇ ਆਪਣਾ। ਸਾਡੀ ਪੈਟਰੋਲਿੰਗ ਹੈ, ਇਹਨਾਂ ਦਾ ਨਾਕਾ ਹੈ। ਉਹ ਦੱਸੋ ਵੀ ਇਹ ਕੈਬਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ? ਲੁਧਿਆਣਿਓਂ ਡਿਊਟੀ ਆਏ ਨੇ ਸਾਰੇ, ਬਾਰਿਸ਼ ਦਾ ਟਾਈਮ ਹੈ ਤੇ ਇਹ ਕਿੱਥੇ ਰਾਤ ਨੂੰ ਮੀਂਹ ਆ ਗਿਆ, ਹਨੇਰੀ ਆ ਗਿਆ, ਕਿੱਥੇ ਜਾਣਗੇ? ਉਹ ਮਾੜਾ ਮੋਟਾ ਸੋਚਿਆ ਕਰੋ, ਡਿਊਟੀ ਲਾਉਣ ਲੱਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮਾੜਾ ਦੇਖਿਆ ਕਰੋ। ਐਬਸੈਂਟ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲਾਉਂਦੇ ਆ, ਹੈਂ। ਇਹ ਮੈਂ ਕੋਈ ਨਹੀਂ, ਡੀਜੀਪੀ ਤੱਕ ਜਾਊਗੀ ਵੀਡੀਓ। ਐ ਨਹੀਂ ਹੁੰਦਾ। ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ, ਫਲਾਨਾ ਢੀਂਗ ਕਰਾਂਗੇ, ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ। ਇਹ ਜੇ ਘੰਟਾ ਲੇਟ ਹੋ ਜਾਂਦੇ ਆ, ਮੁਨਸ਼ੀ ਦਬਕੇ ਮਾਰਨ ਲੱਗ ਜਾਂਦਾ। ਉਹ ਸਾਡੀ 55 55 ਸਾਲ ਉਮਰ ਹੋ ਗਈ ਆ, ਅਸੀਂ ਹੁਣ ਦਬਕੇ ਖਾਣ ਵਾਲੇ ਆ? ਇਹ ਡੀਜੀਪੀ ਸਾਹਿਬ ਨੂੰ ਪਾਵਾਂਗੇ ਵੀਡੀਓ। ਐ ਨਹੀਂ ਹੁੰਦਾ। ਜਿਹੜੇ ਡਿਊਟੀਆਂ ਲਾ ਰਹੇ ਆ, ਥੱਲੇ ਬੈਠੇ, ਉਹ ਤਾਂ ਆਰਾਮ ਨਾਲ ਘਰ ਲਾ ਕੇ ਘਰ ਨੂੰ ਚੱਲ ਜਾਂਦੇ ਆ। ਜਿੱਥੇ ਸਾਨੂੰ ਭੇਜਦੇ ਆ, ਉਹ ਸਾਨੂੰ ਪੁੱਛਦਾ ਕੋਈ ਨਹੀਂ। ਐ ਨਹੀਂ ਧੱਕਾ ਹੋਣਾ, ਨਾ ਹੀ ਹੋਣ ਦੇਣਾ, ਸਿੱਧੀ ਗੱਲ ਆ। ਆਹ ਦੇਖੋ, ਜਿੱਥੇ ਨਾਕਾ ਲਾਇਆ, ਕੈਬਨ ਬੰਦ ਆ, ਤਾਲਾ ਲੱਗਾ। ਇਹ ਮੁਲਾਜ਼ਮ ਨਾਕੇ ਤੇ ਨੇ, ਸਾਡੀ ਪੈਟਰੋਲਿੰਗ ਅਸੀਂ ਦੋ ਲੁਧਿਆਣਿਓਂ, ਅਸੀਂ ਵੀ ਦੋ ਜਣੇ, ਇਹ ਵੀ ਲੁਧਿਆਣਿਓਂ ਆਏ ਨੇ।
ਜੇ ਅਸੀਂ ਬੋਲਦੇ ਹਾਂ ਫਿਰ ਆਖੋਗੇ ਕਾਮਰੇਡ ਨੇ। ਹਾਂ, ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਰੋਟੀ ਦਾ ਪ੍ਰਬੰਧ ਆ। ਚਲੋ ਰੋਟੀ ਤਾਂ ਖਾਣੀ ਆ, ਆਪਾਂ ਖਾਣੀ ਆ, ਢਿੱਡ ਤੇ ਭਰਨਾ ਹੀ ਆ। ਉਹ ਮਾੜਾ ਮੋਟਾ ਜਗ੍ਹਾ ਵੀ ਚਾਹੀਦੀ ਹੈ ਰਹਿਣ ਨੂੰ, ਸੌਣ ਨੂੰ। ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੋਇਆ ਵੀ ਇੱਕ ਦਿਨ ਹਨੇਰੀ ਆਈ, ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਆਏ ਮੰਗ ਕੇ ਵਿਚਾਰੇ ਦੁਕਾਨ ਤੋਂ। ਬਹੁਤ ਮਾੜਾ ਹਾਲ ਆ ਮਹਿਕਮੇ ਦਾ।
ਗੁਰਦਾਸਪੁਰ ਦੇ ਪਿੰਡ ਆਲੋਵਾਲ ਵਿੱਚ ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਗੁਰਨਾਮ ਸਿੰਘ ਨੇ ਗੁੰਡਾਗਰਦੀ ਦਿਖਾਈ। ਪਿੰਡ ਦੀ ਦੂਜੀ ਧਿਰ ਵੱਲੋਂ ਪਿੰਡ ਵਿੱਚ ਨਾਲੀ ਬਣਾਈ ਗਈ ਸੀ, ਜਿਸ ਨੂੰ ਸਰਪੰਚਨੀ ਦੇ ਪਤੀ ਗੁਰਨਾਮ ਸਿੰਘ ਨੇ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਪਿੰਡ ਦੀ ਦੂਜੀ ਧਿਰ ਨੇ ਇਸ ਦਾ ਵਿਰੋਧ ਕੀਤਾ ਤਾਂ ਸਰਪੰਚ ਨੇ ਪਤੀ ਨੇ ਆਪਣੀ ਰਫਲ ਕੱਢ ਲਈ ਅਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਿੰਡ ਵਾਸੀਆਂ ਨੇ ਉਸ ਦੀ ਰਫਲ ਖੋਹ ਲਈ ਅਤੇ ਪੁਲਿਸ ਦੇ ਹਵਾਲੇ ਕਰ ਦਿੱਤੀ ਅਤੇ ਪੁਲਿਸ ਆਉਣ ਤੋਂ ਪਹਿਲਾਂ ਹੀ ਆਰੋਪੀ ਗੁਰਨਾਮ ਸਿੰਘ ਮੌਕੇ ਤੋਂ ਫਰਾਰ ਹੋ ਗਿਆ ਅਤੇ ਰਾਤ 2 ਵਜੇ ਫਿਰ ਪਿੰਡ ਆ ਕੇ ਆਪਣੇ ਟਰੈਕਟਰ ਦੇ ਨਾਲ ਦੂਜੀ ਧਿਰ ਦੇ ਲੋਕਾਂ ਦੀ ਫਸਲ ਖਰਾਬ ਕਰ ਦਿੱਤੀ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਲੰਬੜਦਾਰ ਮਹਾਵੀਰ ਸਿੰਘ ਨੇ ਦੱਸਿਆ ਕਿ ਪਿੰਡ ਇੱਕ ਨਾਲੀ ਟੁੱਟੀ ਹੋਈ ਸੀ ਅਤੇ ਇਸ ਸੰਬੰਧੀ ਕਈ ਵਾਰ ਸਰਪੰਚ ਨੂੰ ਕਿਹਾ ਗਿਆ ਸੀ ਕਿ ਨਾਲੀ ਬਣਾਇਆ ਜਾਵੇ, ਪਰ ਸਰਪੰਚ ਨੇ ਕੋਈ ਗੌਰ ਨਹੀਂ ਕੀਤਾ। ਪਿੰਡ ਵਿੱਚ ਮੇਲਾ ਹੋਣ ਕਰਕੇ ਉਹਨਾਂ ਨੇ ਆਪਣੇ ਕੋਲੋਂ ਪੈਸੇ ਪਾ ਕੇ ਉਸ ਨਾਲੀ ਵਿੱਚ ਪਾਈਪ ਪਾ ਕੇ ਉਸ ਨੂੰ ਬਣਾ ਦਿੱਤਾ, ਪਰ ਸਰਪੰਚ ਦੇ ਪਤੀ ਨੇ ਆ ਕੇ ਉਸ ਨਾਲੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਪਿੰਡ ਦੇ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਮਹਿਲਾ ਸਰਪੰਚ ਦੇ ਪਤੀ ਗੁਰਨਾਮ ਸਿੰਘ ਨੇ ਆਪਣੀ ਰਫਲ ਕੱਢ ਕੇ ਉਹਨਾਂ ਉੱਪਰ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਿੰਡ ਵਾਸੀਆਂ ਨੇ ਰਫਲ ਖੋਹ ਲਈ ਅਤੇ ਪੁਲਿਸ ਦੇ ਹਵਾਲੇ ਕਰ ਦਿੱਤੀ। ਜਦੋਂ ਪਿੰਡ ਲੋਕ ਇਕੱਠੇ ਹੋਏ ਤਾਂ ਸਰਪੰਚ ਦਾ ਪਤੀ ਉੱਥੋਂ ਮੌਕੇ ਤੇ ਫਰਾਰ ਹੋ ਗਿਆ। ਪੁਲਿਸ ਨੇ ਇਸ ਮਾਮਲੇ ਸੰਬੰਧੀ ਦੋਨਾਂ ਧਿਰਾਂ ਨੂੰ ਸਵੇਰੇ ਥਾਣੇ ਹਾਜ਼ਰ ਹੋਣ ਲਈ ਕਿਹਾ, ਪਰ ਰਾਤ ਨੂੰ 2 ਵਜੇ ਦੇ ਕਰੀਬ ਗੁਰਨਾਮ ਸਿੰਘ ਆਪਣਾ ਟਰੈਕਟਰ ਲੈ ਕੇ ਆਇਆ ਅਤੇ ਉਹਨਾਂ ਦੀ ਫਸਲ ਨੂੰ ਖਰਾਬ ਕਰ ਦਿੱਤਾ ਅਤੇ ਉਹਨਾਂ ਦੇ ਪਲਾਟਾਂ ਦੀ ਕੰਧਾਂ ਵੀ ਤੋੜ ਦਿੱਤੀਆਂ ਅਤੇ ਪੰਚਾਇਤੀ ਜ਼ਮੀਨ ਨੂੰ ਜਾਣ ਵਾਲੇ ਰਸਤੇ ਨੂੰ ਵੀ ਖਰਾਬ ਕਰ ਦਿੱਤਾ।
ਅਮਰਵੀਰ ਸਿੰਘ, ਪਿੰਡ ਆਲੋਵਾਲ, ਜੋ ਕਿ ਮੈਂ ਅਕਤੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਸੀ ਲੜੀ ਸੀ। ਮੇਰੇ ਮੁਕਾਬਲੇ ਗੁਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ। ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ, ਮੇਰੇ 6 ਮੈਂਬਰ ਬਣ ਗਏ ਸੀ, ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਵਿੱਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ। ਠੀਕ ਆ ਜੀ। ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ, ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ। ਇਸੇ ਇੱਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗ੍ਹਾ ਮੇਰਾ ਘਰ ਦਾ ਪਾਣੀ ਜਾਂਦਾ ਸੀ, ਉਹ ਕੱਲ੍ਹ ਰਾਤ ਇਹਨੇ 4-5 ਦਿਨ ਹੋ ਗਏ ਨੇ ਪੈਪ ਪਾਏ ਸੀ, ਉਹਦੇ 'ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ, ਜੋ ਕਿ ਮੇਰੇ ਗੁਆਂਢ ਆ ਉਹਨਾਂ ਦੇ ਥਾਂ 'ਤੇ ਮਟੀਰੀਅਲ ਪਾਤਾ ਸੀ, ਮੇਰੀ ਇਹਨੇ ਜਗ੍ਹਾ ਛੱਡਤੀ ਸੀ। ਜੋ ਕਿ ਕੱਲ੍ਹ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗ੍ਹਾ 'ਤੇ ਪਾਇਆ। ਇਹ ਰਾਤ ਨੂੰ ਪੈਗ ਲੱਗਾ, ਬਿਲਕੁਲ ਟੈਟ ਹੋਇਆ, ਇਹ ਆ ਗਿਆ, ਇਹਨੇ ਉਹ ਮਟੀਰੀਅਲ ਦੇ ਉੱਤੇ ਗੱਡੀ ਚਾੜਤੀ। ਇੱਕ ਵਾਰੀ ਗਾਂਹ ਕੀਤੀ, ਇੱਕ ਵਾਰੀ ਪਿਛਾਂਹ। ਜਦੋਂ ਇਹਨੇ ਕੀਤਾ, ਮੈਂ ਜਾ ਕੇ ਭੱਜ ਕੇ ਇਹਦੀ ਬਾਰੀ ਫੜ ਲਈ। ਬਾਰੀ ਖੋਲ੍ਹ ਕੇ ਇਹਨੂੰ ਪੁੱਛਿਆ, ਮੈਂ ਗੁਰਨਾਮ ਸਿੰਘ ਹਟ ਜਾ, ਨਾ ਇੱਦਾਂ ਕਰ। ਇਹ ਗੁਰਨਾਮ ਸਿੰਘ ਜਦੋਂ ਇੰਨੀ ਗੱਲ ਕਹੀ, ਇਹਨੇ ਬਾਰੀ ਮੇਲ ਕੇ ਇਹਨੇ ਰਫਲ ਕੱਢ ਕੇ ਰਫਲ ਡਿਆ ਪਿਆ ਭਰਨ। ਜਦੋਂ ਇਹਨੇ ਰਫਲ ਭਰਨ ਡਿਆ ਪਿਆ, ਮੇਰੇ ਨਾਲ 4-5 ਮੁੰਡੇ ਸੀ ਜੋ ਮਟੀਰੀਅਲ ਲੇਬਰ ਦਾ ਕੰਮ ਕਰ ਰਹੇ ਸੀ। ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਹ ਲਈ। ਰਫਲ ਖੋਹ ਕੇ ਅਤੇ ਅਸੀਂ ਬਾਹਰ ਲੈ ਆਂਤੀ। ਜਦੋਂ ਇਹ ਗੱਲ ਹੋਈ, ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸੈਲਫ ਮਾਰਿਆ, ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਪਿੰਡ ਘਰ ਆਪਣੇ।
ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੁਲਾਜ਼ਮ ਆਏ, SHO ਸਾਹਿਬ ਆਏ, ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ। ਉਹਨਾਂ ਆਣ ਕੇ ਜੋ ਸਾਡੇ ਰਫਲ ਇਹਦੀ ਫੜੀ ਸੀ, ਉਹਨਾਂ ਸਾਡੇ ਕੋਲ ਰਫਲ ਸੀ, ਉਹਨਾਂ ਨੂੰ ਦੇਤੀ। ਉਹਨਾਂ ਆਣ ਕੇ ਵੇਖੀ, ਰਫਲ ਭਰੀ ਸੀ, 2 ਰਾਊਂਡ ਸੀ ਉਹ 'ਚ। ਉਹਨਾਂ ਸਾਡੇ ਕੋਲ ਵੀਡੀਓ, ਉਹਨਾਂ ਆਪਣੇ ਰਾਊਂਡ ਕੱਢ ਕੇ ਤੇ ਰਫਲ ਉਹ ਲੈ ਗਏ ਨਾਲ।
ਆਲੋਵਾਲ ਆ, ਇਹਨਾਂ ਦਾ ਪਹਿਲਾਂ ਤੋਂ ਹੀ ਆਪਸ 'ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ। ਇਹ ਆਪੋਜੀਟ ਅੱਜ ਜਿਹੜੀ ਆ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤਾਂ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ, ਇੱਕ ਕੋਠੇ ਦਾ ਨੁਕਸਾਨ ਕੀਤਾ ਆ, ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ। ਉਸ ਸੰਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਸਰਪੰਚ ਐਕਚੁਅਲੀ ਨਹੀਂ ਹੈਗਾ, ਇਹ ਇਹਦੀ ਮਿਸਿਸ ਸਰਪੰਚ ਆ, ਇਹ ਆਪ ਸਰਪੰਚ ਨਹੀਂ ਹੈਗਾ।
ਅਸਲਾ ਬਰਾਮਦ ਕਰ ਲਿਆ ਤੁਸੀਂ ਸਰ?
ਉਹ ਜਿਹੜਾ ਸੀਗਾ ਰਾਈਫਲ, ਉਹ ਮੈਂ ਕਸਟਡੀ 'ਚ ਲੈ ਲਈ।
ਇਹ ਸਨ ਅੱਜ ਦੀਆਂ ਖਬਰਾਂ। ਨਵੀਆਂ ਖਬਰਾਂ ਲੈ ਕੇ ਫਿਰ ਮੁੜ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।